ਸਤਿ ਸ਼੍ਰੀ ਅਕਾਲ ਸਾਧ ਸੰਗਤ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਸਤਿਗੁਰ Kalgidhar ਜੀ ਦੀ ਇੱਕ ਮਹਾਨ ਸਾਖੀ ਦੀ ਵਿਆਖਿਆ ਕਰਾਂਗੇ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਸੱਚੀ ਭਗਤੀ ਅਤੇ ਗੁਰਸਿੱਖੀ ਕਿਸ ਤਰ੍ਹਾਂ ਮਨੁੱਖ ਨੂੰ ਆਤਮਾ ਦੇ ਨਾਲ ਅਭੇਦ ਕਰਵਾ ਸਕਦੀ ਹੈ। ਸਾਧ ਸੰਗਤ ਜੀ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਆਪ ਜੀ ਨੂੰ ਇਹ ਸਾਖੀ ਕਿਵੇਂ ਲੱਗੀ। ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਆ ਕਰੋ। sikh itihas ਦੇ ਸਿਧਾਂਤਾਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣ ਲਈ ਸਾਡੀ ਮਦਦ ਕਰੋ। ਜੇਕਰ ਤੁਸੀਂ ਇਸ ਚੈਨਲ ਉੱਪਰ ਨਵੇਂ ਹੋ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤਾਂ ਚਲੋ ਅੱਜ ਦੀ ਇਹ ਸਾਖੀ ਸ਼ੁਰੂ ਕਰਦੇ ਹਾਂ। ਇੱਕ ਦਿਨ ਸਤਿਗੁਰ Kalgidhar ਜੀ ਦੇ ਦਰਬਾਰ ਵਿੱਚ ਇੱਕ ਸਿੱਖ ਆਇਆ। ਉਸ ਦੇ ਮਨ ਵਿੱਚ ਕਈ ਸ਼ੰਕਾਵਾਂ ਅਤੇ ਪ੍ਰਸ਼ਨ ਸਪਸ਼ਟ ਨਹੀਂ ਹੋ ਰਹੇ ਸਨ। ਉਸ ਨੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਹੋਏ ਪੁੱਛਿਆ, ਪਾਤਸ਼ਾਹ ਜੀ, ਆਪ ਜੀ ਦੇ ਦਰਸ਼ਨ ਸਾਰੇ ਸਿੱਖ ਕਰਦੇ ਹਨ, ਬਚਨ ਵੀ ਸਾਰੇ ਹੀ ਸੁਣਦੇ ਹਨ, ਆਪ ਜੀ ਨੂੰ ਮੱਥਾ ਵੀ ਸਾਰੇ ਟੇਕਦੇ ਹਨ, ਫਿਰ ਇੰਨਾ ਫਰਕ ਕਿਉਂ? ਕੋਈ ਈਰਖਾ ਦਵੈਖ ਤੋਂ ਨਿਰਲੇਪ ਬਿਪਤੀ ਵਾਲਾ ਬਣ ਜਾਂਦਾ ਹੈ, ਕਈਆਂ ਦਾ ਈਰਖਾ ਤੇ ਵੈਰ ਵਿਰੋਧ ਪਿੱਛਾ ਨਹੀਂ ਛੱਡਦੇ ਅਤੇ ਕਈਆਂ ਉੱਪਰ ਤੁਹਾਡੇ ਦਰਸ਼ਨ ਕਰਕੇ ਅਤੇ ਬਚਨ ਸੁਣ ਕੇ ਵੀ ਕੋਈ ਅਸਰ ਨਹੀਂ ਹੁੰਦਾ। ਪਾਤਸ਼ਾਹ ਜੀ, ਤੁਸੀਂ ਸਭ ਸਿੱਖਾਂ ਦੇ ਪ੍ਰੇਮ ਅਤੇ ਆਦਰ ਦੇ ਹੱਕਦਾਰ ਹੋ, ਤਾਂ ਫਿਰ ਇਹਨਾਂ ਸਿੱਖਾਂ ਵਿੱਚ ਇਹ ਫਰਕ ਕਿਉਂ ਹੈ? ਇਹ ਸੁਣ ਕੇ ਗੁਰੂ ਸਾਹਿਬ ਜੀ ਨੇ ਉਸ ਸਿੱਖ ਨੂੰ ਪਿਆਰ ਨਾਲ ਕਿਹਾ, ਤੂੰ ਜਿਸ ਪ੍ਰਸ਼ਨ ਨੂੰ ਲੈ ਕੇ ਪਰੇਸ਼ਾਨ ਹੈ, ਮੈਂ ਉਸ ਦਾ ਜਵਾਬ ਤੈਨੂੰ ਜ਼ਰੂਰ ਦੇਵਾਂਗਾ। Kalgidhar ਜੀ ਨੇ ਸਿੱਖ ਨੂੰ ਹੁਕਮ ਕੀਤਾ, ਗੁਰਸਿੱਖਾ, ਆਹ ਗੜਵਾ ਪਿਆ ਹੈ, ਇਸ ਨੂੰ ਪਾਣੀ ਨਾਲ ਭਰ ਕੇ ਲੈ ਆ। ਉਸ ਸਿੱਖ ਨੇ ਪਾਣੀ ਦਾ ਗੜਵਾ ਭਰ ਕੇ ਲਿਆਂਦਾ। ਸਤਿਗੁਰੂ ਜੀ ਨੇ ਅਗਲਾ ਹੁਕਮ ਸਿੱਖ ਨੂੰ ਦਿੱਤਾ ਕਿ ਇੱਕ ਪੱਥਰ ਦੀ ਗੀਟੀ ਅਤੇ ਇੱਕ ਮਿੱਟੀ ਦੀ ਢੀਮ ਲੈ ਕੇ ਆਓ। Guru Sikh ਨੇ ਪੱਥਰ ਦੀ ਗੀਟੀ ਅਤੇ ਮਿੱਟੀ ਦੀ ਢੀਮ ਸਤਿਗੁਰੂ ਜੀ ਨੂੰ ਲਿਆ ਕੇ ਹਾਜ਼ਰ ਕਰ ਦਿੱਤੀ। ਸਤਿਗੁਰੂ ਜੀ ਨੇ ਆਪਣੇ ਪਾਸ ਪਏ ਪਤਾਸਿਆਂ ਵਿੱਚੋਂ ਇੱਕ ਪਤਾਸਾ ਵੀ ਗੁਰਸਿੱਖ ਨੂੰ ਦਿੱਤਾ ਅਤੇ ਨਾਲ ਹੀ ਹੁਕਮ ਕਰ ਦਿੱਤਾ ਕਿ ਇਹ ਪਤਾਸਾ, ਮਿੱਟੀ ਦੀ ਢੀਮ ਅਤੇ ਪੱਥਰ ਦੀ ਗੀਟੀ ਪਾਣੀ ਦੇ ਗੜਵੇ ਵਿੱਚ ਪਾ ਦੇਵੋ। ਗੁਰਸਿੱਖ ਨੇ ਬਿਨਾਂ ਕਿਸੇ ਪ੍ਰਸ਼ਨ ਤੋਂ ਸਤਿਗੁਰੂ ਜੀ ਦੇ ਬਚਨਾਂ ਨੂੰ ਪੂਰੇ ਮਨ ਨਾਲ ਮੰਨਿਆ ਅਤੇ ਤਿੰਨਾਂ ਚੀਜ਼ਾਂ ਨੂੰ ਪਾਣੀ ਦੇ ਗੜਵੇ ਵਿੱਚ ਪਾ ਦਿੱਤਾ।
ਥੋੜ੍ਹਾ ਸਮਾਂ ਬਚਨ ਬਿਲਾਸ ਕਰਨ ਤੋਂ ਉਪਰੰਤ ਸਤਿਗੁਰਾਂ ਨੇ ਉਸੇ ਗੁਰਸਿੱਖ ਨੂੰ ਹੁਕਮ ਕੀਤਾ ਕਿ ਇਸ ਗੜਵੇ ਵਿੱਚੋਂ ਪਤਾਸਾ, ਮਿੱਟੀ ਦੀ ਢੀਮ ਅਤੇ ਪੱਥਰ ਦੀ ਗੀਟੀ ਕੱਢ ਕੇ ਲਿਆਵੋ। ਜਦ ਗੁਰਸਿੱਖ ਪਾਣੀ ਦੇ ਗੜਵੇ ਵਿੱਚੋਂ ਉਹ ਤਿੰਨ ਚੀਜ਼ਾਂ ਕੱਢਣ ਲਈ ਗਿਆ ਤਾਂ ਅਚੰਭਾ ਹੋ ਗਿਆ। ਪਤਾਸਾ ਪਾਣੀ ਵਿੱਚ ਪੈ ਕੇ ਆਪਣੇ ਆਪ ਨੂੰ ਪਾਣੀ ਦੇ ਰੂਪ ਵਿੱਚ ਤਬਦੀਲ ਕਰ ਚੁੱਕਾ ਸੀ। ਮਿੱਟੀ ਦੀ ਢੀਮ ਪਾਣੀ ਵਿੱਚ ਮਿਲ ਕੇ ਗਾਰਾ ਬਣ ਗਈ ਸੀ ਅਤੇ ਪੱਥਰ ਦੀ ਗੀਟੀ ਉਵੇਂ ਹੀ ਰਹੀ ਜਿਵੇਂ ਪਹਿਲਾਂ ਸੀ। ਸਤਿਗੁਰ Kalgidhar ਜੀ ਨੇ ਗੁਰਸਿੱਖ ਨੂੰ ਸਮਝਾਉਂਦੇ ਹੋਏ ਕਿਹਾ, ਤੁਸੀਂ ਦੇਖਿਆ ਜਿਵੇਂ ਪਤਾਸਾ ਪਾਣੀ ਵਿੱਚ ਪੈ ਕੇ ਆਪਣੇ ਆਪ ਨੂੰ ਪਾਣੀ ਦੇ ਰੂਪ ਵਿੱਚ ਗਵਾ ਬੈਠਾ। ਮਿੱਟੀ ਦੀ ਢੀਮ ਪਾਣੀ ਵਿੱਚ ਸਮਾ ਕੇ ਆਪਣੀ ਹਸਤੀ ਖਤਮ ਕਰ ਗਈ, ਪਰ ਪੱਥਰ ਦੀ ਗੀਟੀ ਜਿਵੇਂ ਦੀ ਤਿਵੇਂ ਕੋਰੀ ਹੀ ਰਹੀ। ਇਸੇ ਤਰ੍ਹਾਂ ਸਿੱਖਾਂ ਦੀ ਭਾਵਨਾ ਅਤੇ ਉਹਨਾਂ ਦੀ ਕਮਾਈ ਦਾ ਅਸਰ ਹੁੰਦਾ ਹੈ। ਪਹਿਲੇ ਉਹ ਸਿੱਖ ਹਨ ਜੋ ਪਤਾਸੇ ਵਰਗੇ ਹਨ। ਜਿਹੜਾ ਪਤਾਸਾ ਸੀ, ਉਹ ਪਾਣੀ ਦੇ ਨਾਲ ਮਿਲ ਕੇ ਪਾਣੀ ਦਾ ਰੂਪ ਬਣ ਗਿਆ। ਇਹ ਦਰਸਾਉਂਦਾ ਹੈ ਕਿ ਜੋ ਸਿੱਖ ਸੱਚੇ ਪਿਆਰ ਅਤੇ ਭਾਵ ਨਾਲ ਗੁਰੂ ਦੀ ਬਾਣੀ ਪੜ੍ਹਦੇ ਹਨ, ਨਾਮ ਜਪਦੇ ਹਨ ਅਤੇ ਨਿਸ਼ਕਾਮ ਭਗਤੀ ਕਰਦੇ ਹਨ, ਉਹ ਪਰਮਾਤਮਾ ਨਾਲ ਮਿਲ ਕੇ ਅਭੇਦ ਹੋ ਜਾਂਦੇ ਹਨ। ਸੱਚੇ ਸਿੱਖ ਗੁਰੂ ਨੂੰ ਪਰਮੇਸ਼ਵਰ ਦਾ ਰੂਪ ਮੰਨ ਗੁਰੂ ਚਰਨਾਂ ਦੀ ਕਮਾਈ ਕਰ ਆਪਾ ਭਾਵ ਗਵਾ ਕੇ ਪਰਮਾਤਮਾ ਦਾ ਰੂਪ ਬਣ ਜਾਂਦੇ ਹਨ। ਜਿਵੇਂ ਪਤਾਸਾ ਪਾਣੀ ਵਿੱਚ ਪੈ ਕੇ ਆਪਣਾ ਆਕਾਰ ਅਤੇ ਹੋਂਦ ਖਤਮ ਕਰਕੇ ਪਾਣੀ ਦਾ ਰੂਪ ਬਣ ਗਿਆ। ਪਾਣੀ ਤੇ ਪਤਾਸਾ ਇੱਕ ਰੂਪ ਹੋ ਗਏ ਹਨ। ਦੂਸਰੇ ਉਹ ਸਿੱਖ ਹਨ ਜੋ ਮਿੱਟੀ ਦੀ ਢੀਮ ਵਰਗੇ ਹਨ। ਮਿੱਟੀ ਦੀ ਢੀਮ ਨੇ ਪਾਣੀ ਵਿੱਚ ਮਿਲ ਕੇ ਆਪਣਾ ਰੂਪ ਗਾਰੇ ਵਿੱਚ ਬਦਲ ਲਿਆ, ਜੋ ਉਹਨਾਂ ਸਿੱਖਾਂ ਦੀ ਸਿੱਖੀ ਨੂੰ ਦਰਸਾਉਂਦੀ ਹੈ ਜੋ ਨਿਸ਼ਕਾਮਤਾ ਨਾਲ ਨਹੀਂ, ਬਲਕਿ ਮਨ ਵਿੱਚ ਕੋਈ ਕਾਮਨਾ ਰੱਖ ਕੇ ਬਾਣੀ ਵੀ ਪੜ੍ਹਦੇ ਹਨ ਅਤੇ ਪ੍ਰੇਮ ਨਾਲ ਨਾਮ ਵੀ ਜਪਦੇ ਹਨ, ਪਿਆਰ ਨਾਲ ਸੇਵਾ ਵੀ ਕਰਦੇ ਹਨ ਅਤੇ ਗੁਰੂ ਦਾ ਹੁਕਮ ਵੀ ਮੰਨਦੇ ਹਨ। ਇਹ ਉਹ ਸਿੱਖ ਹਨ ਜੋ ਬਾਣੀ ਪੜ੍ਹਦੇ ਹਨ, ਨਾਮ ਜਪਦੇ ਹਨ, ਪਰ ਅੰਦਰੋਂ ਈਰਖਾ, ਵਿਅਕਤੀਗਤ ਕਾਮਨਾ ਜਾਂ ਭਾਵਨਾ ਨੂੰ ਜਾਰੀ ਰੱਖਦੇ ਹਨ। ਉਹ ਪਰਮਾਤਮਾ ਨਾਲ ਮਿਲ ਕੇ ਵੀ ਉਸ ਦੇ ਰੂਪ ਵਿੱਚ ਅਭੇਦ ਨਹੀਂ ਹੁੰਦੇ। ਅਜਿਹੇ ਸਿੱਖਾਂ ਨੂੰ ਪਰਮਾਤਮਾ ਨਾਲ ਅਭੇਦ ਹੋਣ ਲਈ ਆਪਣੀ ਹੋਂਦ ਅਤੇ ਕਾਮਨਾ ਖਤਮ ਕਰਨ ਲਈ ਮੁੜ ਜਨਮ ਧਾਰਨ ਕਰਕੇ ਨਿਸ਼ਕਾਮ ਭਗਤੀ ਕਰਨੀ ਪੈਂਦੀ ਹੈ। ਜਿੰਨਾ ਚਿਰ ਉਹਨਾਂ ਦਾ ਆਪਣਾ ਭਾਵ ਅਤੇ ਦੁਨੀਆ ਨਾਲੋਂ ਪੂਰਨ ਲਗਾਓ ਨਹੀਂ ਟੁੱਟ ਜਾਂਦਾ, ਓਨਾ ਚਿਰ ਉਹਨਾਂ ਨੂੰ ਪ੍ਰਭੂ ਸਰੂਪ ਵਿੱਚ ਅਭੇਦਤਾ ਪ੍ਰਾਪਤ ਨਹੀਂ ਹੁੰਦੀ। ਗੁਰੂ ਸਾਹਿਬ ਜੀ ਨੇ ਕਿਹਾ ਕਿ ਤੀਸਰੇ ਉਹ ਸਿੱਖ ਹਨ ਜੋ ਪੱਥਰ ਵਰਗੇ ਹਨ। ਜਿਹੜਾ ਪੱਥਰ ਸੀ ਉਹ ਉਸੇ ਤਰ੍ਹਾਂ ਕੋਰਾ ਹੀ ਨਿਕਲ ਆਇਆ, ਜਿਸ ਦਾ ਮਤਲਬ ਇਹ ਹੈ ਕਿ ਜੋ ਸਿੱਖ ਸਿਰਫ ਲੋਕ ਵਿਖਾਵੇ ਲਈ, ਆਪਣੀ ਖੁਦਗਰਜ਼ੀ ਲਈ ਬਾਣੀ ਪੜ੍ਹਦੇ ਹਨ ਅਤੇ ਲੋਕ ਵਿਖਾਵੇ ਲਈ ਸੇਵਾ ਵੀ ਕਰਦੇ ਹਨ, ਪਰ ਆਪਣੇ ਜੀਵਨ ਨੂੰ ਗੁਰੂ ਦੇ ਹੁਕਮਾਂ ਅਤੇ ਸਿੱਖੀ ਦੇ ਅਸਲ ਰੂਪ ਵਿੱਚ ਨਹੀਂ ਪੂਰਾ ਕਰਦੇ, ਉਹ ਅੰਦਰੋਂ ਸੁੱਕੇ ਪੱਥਰ ਵਰਗੇ ਰਹਿੰਦੇ ਹਨ। ਜਿਹੜੇ ਵਿਖਾਵੇ ਵਾਲੇ ਸਿੱਖ ਪੱਥਰ ਵਾਂਗ ਉੱਪਰੋਂ ਤਾਂ ਗਿੱਲੇ ਦਿਖਾਈ ਦਿੰਦੇ ਹਨ, ਪਰ ਅੰਦਰੋਂ ਨਾਮ ਬਾਣੀ ਦੇ ਰਸ ਤੋਂ ਅਭਿੱਜ ਕੋਰੇ ਹੀ ਹੁੰਦੇ ਹਨ। ਉਹ ਲੋਕ ਦਿਖਾਵਾ ਤਾਂ ਬਹੁਤ ਕਰਦੇ ਹਨ, ਪਰ ਕਰਨੀ ਤੋਂ ਕਾਫੀ ਦੂਰ ਹੁੰਦੇ ਹਨ। ਉਹ ਅਭਿੱਜ ਪੱਥਰ ਵਰਗਾ ਜੀਵਨ ਬਤੀਤ ਕਰਦੇ ਅਵਗੁਣਾਂ ਦਾ ਜੀਵਨ ਭੋਗਦੇ ਹਨ। ਸੰਸਾਰ ਅੰਦਰ ਗੁਰਸਿੱਖੀ ਦੀ ਦਾਤ ਸਭ ਤੋਂ ਅਨਮੋਲ ਹੈ। ਜਿਸ ਜਗਿਆਸੂ ਨੂੰ ਵੀ ਸਤਿਗੁਰੂ ਜੀ ਗੁਰਸਿੱਖੀ ਦੀ ਦਾਤ ਪ੍ਰਦਾਨ ਕਰਦੇ ਹਨ, ਉਹ ਸਭ ਤੋਂ ਉੱਚੇ ਭਾਗਾਂ ਵਾਲਾ ਬਣ ਜਾਂਦਾ ਹੈ। ਇਹ ਸਿੱਖ ਬਾਹਰੀ ਤੌਰ ਤੇ ਗੁਰੂ ਜੀ ਦੇ ਦਰਬਾਰ ਵਿੱਚ ਆ ਕੇ ਬਚਨ ਸੁਣਦੇ ਹਨ, ਪਰ ਉਹਨਾਂ ਵਿੱਚ ਕੋਈ ਅਸਲ ਬਦਲਾਵ ਨਹੀਂ ਹੁੰਦਾ। Kalgidhar ਪਾਤਸ਼ਾਹ ਜੀ ਨੇ ਆਖਿਰਕਾਰ ਕਿਹਾ, ਸੱਚੇ ਸਿੱਖ ਉਹ ਹਨ ਜੋ ਗੁਰੂ ਦੀ ਬਾਣੀ ਨੂੰ ਪੂਰੀ ਤਰ੍ਹਾਂ ਅਪਣਾਉਂਦੇ ਹਨ, ਨਾਮ ਜਪਦੇ ਹਨ ਅਤੇ ਨਿਸ਼ਕਾਮ ਸੇਵਾ ਕਰਦੇ ਹਨ। ਉਹ ਪੱਥਰ ਤੋਂ ਮਿੱਟੀ ਬਣ ਜਾਂਦੇ ਹਨ ਅਤੇ ਫਿਰ ਪਤਾਸੇ ਦੀ ਤਰ੍ਹਾਂ ਪਾਣੀ ਵਿੱਚ ਆਪਣੇ ਆਪ ਨੂੰ ਅਸੀਮਿਤ ਗਵਾ ਲੈਂਦੇ ਹਨ। ਜੇਕਰ ਤੁਸੀਂ ਸੱਚੀ ਗੁਰਸਿੱਖੀ ਦੀ ਦਾਤ ਪਾਉਣਾ ਚਾਹੁੰਦੇ ਹੋ ਤਾਂ ਆਪਣੇ ਆਪੇ ਨੂੰ ਦੂਰ ਕਰੋ, ਆਪਣੇ ਹੰਕਾਰ ਨੂੰ ਸਾੜੋ ਅਤੇ ਸੱਚੀ ਭਾਵਨਾ ਨਾਲ ਗੁਰੂ ਜੀ ਦੇ ਬਚਨਾਂ ਤਹਿਤ ਜੀਵਨ ਬਿਤਾਓ। ਸੰਗਤ ਜੀ, ਇਹ ਸਾਖੀ ਸਾਨੂੰ ਇਹ ਸਿਖਾਉਂਦੀ ਹੈ ਕਿ ਸੱਚੀ ਗੁਰਸਿੱਖੀ ਦਾ ਰੂਪ ਉਹ ਹੈ ਜੋ ਆਪਣੇ ਆਪ ਨੂੰ ਪਰਮਾਤਮਾ ਵਿੱਚ ਸਮਾ ਕੇ ਗੁਰੂ ਦੇ ਬਚਨਾਂ ਦਾ ਅਸਲ ਅਰਥ ਸਮਝਦਾ ਹੈ। ਇਸ ਦਾਤ ਨੂੰ ਪਾਉਣ ਲਈ ਸਾਨੂੰ ਆਪਣੇ ਮਨ ਨੂੰ ਨਿਰਲੇਪ ਕਰਨਾ ਪੈਂਦਾ ਹੈ। ਚੰਗੇ ਕੰਮ ਕਰਨ ਅਤੇ ਸੱਚੀ ਭਗਤੀ ਦਾ ਰਾਹ ਹੀ ਸਾਨੂੰ ਪਰਮਾਤਮਾ ਨਾਲ ਅਭੇਦ ਦਾ ਰਸਤਾ ਦਿਖਾਉਂਦਾ ਹੈ। ਸੱਚੀ ਗੁਰਸਿੱਖੀ ਭਾਵਨਾ ਅਤੇ ਨਿਸ਼ਕਾਮ ਭਗਤੀ ਦੇ ਰਾਹੀਂ ਸਾਡਾ ਜੀਵਨ ਪਰਮਾਤਮਾ ਵਿੱਚ ਅਭੇਦ ਹੋ ਸਕਦਾ ਹੈ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਕਮੈਂਟ ਵਿੱਚ ਇਹ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਸਾਖੀ ਕਿਵੇਂ ਲੱਗੀ ਅਤੇ ਤੁਸੀਂ ਇਸ ਸਾਖੀ ਤੋਂ ਕੀ ਸਿੱਖਿਆ ਪ੍ਰਾਪਤ ਕੀਤੀ। sikh itihas ਦੇ ਇਹਨਾਂ ਮੂਲ ਸਿਧਾਂਤਾਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣ ਲਈ ਸਾਡੀ ਮਦਦ ਕਰੋ। ਤੁਹਾਡਾ ਸਹਿਯੋਗ ਸਾਡੇ ਲਈ ਬਹੁਤ ਮਹੱਤਵਪੂਰਨ ਹੈ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।